ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਸ੍ਰਿਸ਼ਟੀ ਕਰਤਾ ਭਗਵਾਨ ਸ੍ਰੀ ਵਾਲਮੀਕ ਜੀ, ਜਿਨ੍ਹਾਂ ਦਾ ਅੱਜ ਪ੍ਰਕਾਸ਼ ਉਤਸਵ ਪੂਰੇ ਦੇਸ਼ ਦੇ ਅੰਦਰ ਬੜੀ ਸ਼ਰਧਾ ਭਾਵਨਾ ਨਾਲ ਤੇ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ। ਬਟਾਲਾ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਸਾਡੀ ਟੀਮ ਵੱਖ-ਵੱਖ ਮੰਦਰਾਂ ਵਿੱਚ ਪਹੁੰਚੀ ਹੈ। ਮੰਦਰਾਂ ਨੂੰ ਬੜੇ ਹੀ ਮਨਮੋਹਕ ਢੰਗ ਨਾਲ ਸਜਾਇਆ ਗਿਆ ਹੈ। ਸੰਗਤਾਂ ਵੱਲੋਂ ਜਿਹੜੇ ਸਤਸੰਗ ਕੀਤਾ ਜਾ ਰਿਹਾ ਹੈ, ਭਗਵਾਨ ਦੇ ਭਜਨ ਗਾਏ ਜਾ ਰਹੇ ਹਨ। ਉੱਥੇ ਹੀ ਵੱਖ-ਵੱਖ ਵਾਲਮੀਕ ਭਾਈਚਾਰੇ ਦੇ ਆਗੂਆਂ ਨਾਲ ਗੱਲਬਾਤ ਹੋਈ ਹੈ, ਜਿਨ੍ਹਾਂ ਨੇ ਸਾਰਿਆਂ ਨੂੰ ਇਸ ਪ੍ਰਗਟ ਦਿਵਸ ਦੀਆਂ ਮੁਬਾਰਕਾਂ ਦਿੱਤੀਆਂ ਹਨ। ਉਹਨਾਂ ਕਿਹਾ ਕਿ ਮੰਦਰਾਂ ਵਿੱਚ ਵੱਡੇ ਪੱਧਰ ਤੇ ਪ੍ਰਬੰਧ ਕੀਤੇ ਗਏ ਹਨ, ਲੰਗਰ ਭੰਡਾਰਿਆਂ ਦੇ ਪ੍ਰਬੰਧ ਹਨ, ਹਵਨ ਯੱਗ ਹੋਣਗੇ ਅਤੇ ਸਰਬੱਤ ਦੇ ਭਲੇ ਦੀਆਂ ਅਰਦਾਸਾਂ ਹੋਣਗੀਆਂ। ਨਾਲ ਹੀ ਸਮੁੱਚੇ ਭਾਈਚਾਰੇ ਵੱਲੋਂ ਬੇਨਤੀ ਕੀਤੀ ਜਾ ਰਹੀ ਹੈ ਕਿ ਕੱਲ 8 ਅਕਤੂਬਰ ਨੂੰ ਸ਼ਹਿਰ ਦੇ ਵਿੱਚ ਇੱਕ ਵੱਡੀ ਸ਼ੋਭਾ ਯਾਤਰਾ ਕੱਢੀ ਜਾਏਗੀ, ਜੋ ਸ਼ੋਭਾ ਯਾਤਰਾ 6 ਤਰੀਕ ਨੂੰ ਨਿਕਲਣੀ ਸੀ, ਪਰ ਖਰਾਬ ਮੌਸਮ ਦੇ ਕਰਕੇ ਉਹਨੂੰ 2 ਦਿਨ ਅੱਗੇ ਪਾਇਆ ਗਿਆ ਹੈ। ਕੱਲ 8 ਤਰੀਕ ਨੂੰ ਉਹ 12 ਵਜੇ ਨਿਕਲੇਗੀ। ਉਹਨਾਂ ਸਾਰਿਆਂ ਨੂੰ ਕਿਹਾ ਹੈ ਕਿ ਸਮੁੱਚੇ ਸ਼ਹਿਰ ਵਾਸੀ ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ ਕਿ ਇਸ ਸ਼ੋਭਾ ਯਾਤਰਾ ਵਿੱਚ ਪਹੁੰਚ ਕੇ ਆਪਣਾ ਜੀਵਨ ਸਫਲਾ ਕਰੋ, ਭਗਵਾਨ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਅਤੇ ਨਾਲ ਹੀ ਰੌਣਕ ਨੂੰ ਵਧਾਓ। ਇਸ ਮੌਕੇ ਆਗੂਆਂ ਨੇ ਗੱਲਬਾਤ ਦੌਰਾਨ ਕੀ ਕੁਝ ਕਿਹਾ ਹੈ, ਸੁਣਦੇ ਹਾਂ ਉਹਨਾਂ ਦੀ ਜ਼ਬਾਨੀ। ਵੇਖਦੇ ਰਹੋ ਚੈਨਲ The RN News।
ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ। ਮੈਂ ਗੋਕਲ ਬਟਾਲੇ ਤੋਂ ਸਿਟੀ ਵਾਲਮੀਕ ਸਭਾ ਦਾ ਪ੍ਰੈਜ਼ੀਡੈਂਟ ਜੀ। ਅੱਜ ਜਿਹੜਾ ਜੀ ਸਾਡਾ ਪ੍ਰਗਟ ਦਿਨ ਦਿਵਸ ਹੈ ਜੀ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਜੀ। ਅੱਜ ਸਟੇਜ ਲੱਗ ਰਹੀ ਹੈ ਜੀ ਸਾਡੇ ਖਜੂਰੀ ਗੇਟ ਦੇ ਵਿੱਚ, ਜਿੱਥੇ ਬਹੁਤ ਸਾਰੇ ਸਿੰਗਰ ਆ ਰਹੇ ਆ ਜੀ, ਨਾਮੀ ਸਿੰਗਰ ਆ ਰਹੇ ਆ ਜੀ, ਜਿਨ੍ਹਾਂ ਨੇ ਕਿ ਭਜਨ ਗਾਉਣਗੇ ਜੀ ਔਰ ਪ੍ਰਭੂ ਦਾ ਗੁਣਗਾਨ ਗਾਉਣਗੇ ਜੀ। ਔਰ ਮੈਂ ਸਾਰੇ ਪੂਰੇ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਜੀ, ਇਸ ਸ਼ੋਭਾ ਨੂੰ ਹੋਰ ਅੱਗੇ ਵਧਾਉਣ ਜੀ। ਔਰ ਅੱਜ ਜੀ ਸਾਰੇ ਮੰਦਰਾਂ ਦੇ ਵਿੱਚ ਕੇਕ ਕੱਟਿਆ ਜਾਊਗਾ ਜੀ, ਭਗਵਾਨ ਵਾਲਮੀਕ ਮਹਾਰਾਜ ਦਾ ਸਤਸੰਗ ਹੋਵੇਗਾ ਜੀ ਔਰ ਸਾਰੇ ਉਹਨਾਂ ਦੇ ਗੁਣਗਾਨ ਗਾਉਣਗੇ ਜੀ। ਔਰ ਕੱਲ ਦੀ ਸਾਡੀ ਸ਼ੋਭਾ ਯਾਤਰਾ ਜਿਹੜੀ ਆ 8 ਅਕਤੂਬਰ ਦਿਨ ਬੁੱਧਵਾਰ ਨੂੰ ਭਗਵਾਨ ਵਾਲਮੀਕ ਆਸ਼ਰਮ ਤੋਂ ਜਲੰਧਰ ਰੋਡ ਤੋਂ ਚੱਲ ਕੇ, ਜੋ ਕਿ 12 ਵਜੇ ਦੇ ਟਾਈਮ ਨੂੰ ਚੱਲ ਕੇ ਆਪਣੇ ਸਿਟੀ ਰੋਡ ਤੋਂ ਹੁੰਦੇ ਹੁੰਦੇ, ਜੋ ਨਹਿਰੂ ਗੇਟ ਤੋਂ, ਹਾਥੀ ਗੇਟ ਤੋਂ, ਅਚਲੀ ਗੇਟ ਤੋਂ, ਕਪੂਰੀ ਗੇਟ ਤੋਂ ਔਰ ਖਜੂਰੀ ਗੇਟ ਤੱਕ ਆ ਕੇ ਸਮਾਪਤ ਹੋਵੇਗੀ ਜੀ। ਔਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਦੇਣਾ ਜੀ ਭਗਵਾਨ ਵਾਲਮੀਕ ਮਹਾਰਾਜ ਪ੍ਰਗਟ ਦਿਨ ਦੀਆਂ ਜੀ। ਇਸ ਸ਼ੋਭਾ ਯਾਤਰਾ ਨੂੰ ਆ ਕੇ ਜ਼ਰੂਰ ਜੀ ਇਹਦੇ ਵਿੱਚ ਆ ਕੇ ਆਪਣਾ ਸਹਿਯੋਗ ਦੇਣ ਜੀ।
ਮੈਂ ਰਜਨੀਸ਼ ਭੱਟੀ, ਪ੍ਰਧਾਨ ਭਗਵਾਨ ਵਾਲਮੀਕੀ ਧਰਮ ਸੰਗਠਨ, ਹਾਥੀ ਗੇਟ ਮੁਹੱਲਾ ਵਾਲਮੀਕੀ, ਆਪਣੀ ਅੱਜ ਸਾਰੀ ਕੈਬਨਿਟ ਦੇ ਨਾਲ, ਹੁਣ ਮੈਂ ਇਕੱਲੇ ਇਕੱਲੇ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਸਾਰਾ ਮੁਹੱਲਾ ਹੀ ਹੈਗਾ ਨਾਲ ਹੈਗਾ ਵਾ, ਜਿਹਦੇ 'ਚ ਸਾਰੇ ਮੇਰੇ ਜਾਣੀ ਕਿ ਇਸ ਵੇਲੇ ਜਿੰਨੇ ਵੀ ਤਸਵੀਰਾਂ 'ਚ ਨਜ਼ਰ ਆ ਰਹੇ ਨੇ, ਇਹ ਸਭ ਮੇਰੀ ਕੈਬਨਿਟ ਦੇ ਬੰਦੇ ਨੇ।
ਤੇ ਅੱਜ ਅਸੀਂ ਬੜੇ ਉਤਸ਼ਾਹ ਦੇ ਨਾਲ ਔਰ ਬੜੀ ਸ਼ਰਧਾ ਦੇ ਨਾਲ ਭਗਵਾਨ ਵਾਲਮੀਕੀ ਜੀ ਦਾ ਹਰ ਸਾਲ ਦੀ ਤਰ੍ਹਾਂ ਪ੍ਰਗਟ ਦਿਵਸ ਮਨਾ ਰਹੇ ਹਾਂ। ਸਾਰੀ ਸ਼ਹਿਰ ਵਾਸੀਆਂ ਨੂੰ, ਸਮੂਹ ਸੰਸਾਰ ਨੂੰ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਹਵਨ ਹੋ ਰਿਹਾ, ਝੰਡਾ ਚੜ੍ਹਾਇਆ ਜਾ ਰਿਹਾ ਤਾਂ ਅਟੁੱਟ ਲੰਗਰ ਵਰਤਾਇਆ ਜਾਵੇਗਾ। ਇਸ ਤੋਂ ਇਲਾਵਾ ਸ਼ਾਮ ਨੂੰ ਬਹੁਤ ਸ਼ਾਨਦਾਰ ਭਵਯ ਸਤਸੰਗ ਕੀਤਾ ਜਾਏਗਾ, ਕਿਉਂਕਿ ਭਗਵਾਨ ਵਾਲਮੀਕੀ ਜੀ ਹਿੰਦੂ ਧਰਮ ਦੇ ਬਾਨੀ ਹਨ। ਜਿਵੇਂ ਕਿ ਮੇਰੇ ਲਿਖੇ ਇੱਕ ਭਜਨ ਦੀ ਗੱਲ ਹੈ ਕਿ ਕਦੀ ਵੀ ਰੋਸ਼ਨ ਜਹਾਨ ਉੱਤੇ ਨਾ ਰਾਜੇ ਦਸ਼ਰਥ ਦਾ ਨਾਮ ਹੁੰਦਾ, ਲਿਖੀ ਨਾ ਹੁੰਦੀ ਪ੍ਰਭੂ ਰਮਾਇਣ, ਨਾ ਸੀਤਾ ਹੁੰਦੀ ਨਾ ਰਾਮ ਹੁੰਦਾ। ਤੇ ਇਹਦੇ ਵਿੱਚ ਇਹ ਸੰਦੇਸ਼ ਹੈ ਕਿ ਸਮੁੱਚੇ ਸੰਸਾਰ ਦੇ ਜਗਤ ਗੁਰੂ ਹਨ ਭਗਵਾਨ ਵਾਲਮੀਕੀ ਜੀ। ਤੇ ਅਸੀਂ ਅੱਜ ਉਹਨਾਂ ਦੇ ਜਗਤ ਗੁਰੂ ਜੀ ਦਾ, ਸਿਰਫ ਆਪਣੇ ਗੁਰੂ ਜੀ ਦਾ ਨਹੀਂ, ਇਹ ਜਗਤ ਗੁਰੂ ਜੀ ਦਾ ਪ੍ਰਗਟ ਦਿਵਸ ਮਨਾ ਰਹੇ ਹਾਂ ਤੇ ਅਸੀਂ ਸਾਰੇ ਸੰਸਾਰ ਨੂੰ ਵਧਾਈਆਂ ਦੇ ਰਹੇ ਹਾਂ। ਤੇ ਇੱਕ ਅਸੀਂ ਇਹ ਸੂਚਨਾ ਦੇਣਾ ਚਾਹੁੰਦੇ ਹਾਂ ਕਿ ਪਿਛਲੇ 2-4 ਦਿਨਾਂ ਤੋਂ ਪਹਿਲਾਂ ਬਾਰਿਸ਼ ਦਾ ਕਾਰਨ ਅਸੀਂ ਆਪਣੀ ਸ਼ੋਭਾ ਯਾਤਰਾ ਜਿਹੜੀ 6 ਤਰੀਕ ਨੂੰ ਨਿਕਲਣੀ ਸੀ, 6 ਅਕਤੂਬਰ ਨੂੰ, ਉਹ ਅਸੀਂ ਪੋਸਟਪੋਨ ਕਰ ਦਿੱਤੀ ਸੀ। ਤੇ ਹੁਣ ਅਸੀਂ ਸਿਟੀ ਸਭਾ ਦੇ ਪ੍ਰਧਾਨ ਜੀ ਦੇ ਹੁਕਮ ਅਨੁਸਾਰ, ਗੋਕਲ ਮਲਕ ਜੀ ਦੇ ਹੁਕਮ ਅਨੁਸਾਰ ਤੇ ਬਾਕੀ ਸਾਰੇ ਸਮਾਜ ਦੀ ਯਾਨੀ ਕਿ ਸਲਾਹ ਦੇ ਨਾਲ ਅਸੀਂ ਇਹ ਜਿਹੜੀ ਆ ਸ਼ੋਭਾ ਯਾਤਰਾ ਵਾ, ਇਹ ਅਸੀਂ ਕੱਲ੍ਹ 8 ਅਕਤੂਬਰ ਨੂੰ ਹੁੰਮ ਹੁਮਾ ਕੇ ਕੱਢਾਂਗੇ। ਤੇ ਸਾਰੇ ਸ਼ਹਿਰ ਵਾਸੀਆਂ ਅੱਗੇ ਤੇ ਵਾਲਮੀਕੀ ਸਮਾਜ ਦੇ ਅੱਗੇ ਅਸੀਂ ਇਹ ਅਪੀਲ ਕਰਦੇ ਹਾਂ ਕਿ ਸਾਨੂੰ ਇਸ ਸ਼ੋਭਾ ਯਾਤਰਾ ਦੇ ਵਿੱਚ ਪੂਰਾ ਸਹਿਯੋਗ ਦਿੱਤਾ ਜਾਵੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਮੈਂ ਤ੍ਰਿਵੇਣੀ ਚੌਹਾਨ, ਆਦਿ ਧਰਮ ਸਮਾਜ ਵਾਲਮੀਕੀ, ਜੋ ਕਿ ਪੰਜਾਬ ਦੀ ਵਾਈਸ ਚੇਅਰਮੈਨ ਬਟਾਲਾ ਤੋਂ, ਹਾਥੀ ਗੇਟ ਮੰਦਰ ਚੋਂ ਮੈਂ ਆਪਣੀ ਸਮੂਹ ਬਰਾਦਰੀ ਦੇ ਨਾਲ ਖੜ੍ਹੀ ਹਾਂ। ਸਾਡੇ ਪ੍ਰਧਾਨ ਜੀ ਨੇ ਹੁਣੇ ਬਹੁਤ ਕੁਝ ਦੱਸਿਆ ਵਾ ਔਰ ਮੈਂ ਸਾਡੇ ਭਗਵਾਨ ਵਾਲਮੀਕੀ ਜੀ, ਜਿਨ੍ਹਾਂ ਨੇ ਰਾਮ, ਲਛਮਣ, ਸੀਤਾ ਦੇ ਆਉਣ, ਹਨੂਮਾਨ ਦੇ ਆਉਣ ਤੋਂ ਪਹਿਲੋਂ ਹੀ ਰਮਾਇਣ ਲਿਖੀ ਸੀ ਔਰ ਅੱਜ ਸਾਰੇ ਹੀ ਹਿੰਦੂ ਧਰਮ ਸਮਾਜ ਔਰ ਸਾਡੀ ਵਾਲਮੀਕੀ ਭਾਈਚਾਰਾ ਜੋ ਹੈ, ਉਹਨਾਂ ਨੂੰ ਲੱਖ ਲੱਖ ਵਧਾਈ ਹੋਵੇ ਸਾਡੇ ਵੱਲੋਂ। ਔਰ ਅੱਜ ਉਹਨਾਂ ਦਾ ਜਨਮ ਦਿਹਾੜਾ ਹੈ ਔਰ ਬੜੀ ਸ਼ਰਧਾ ਔਰ ਧੂਮ-ਧਾਮ ਦੇ ਨਾਲ ਇਹ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਅਟੂਟ ਲੰਗਰ ਲੱਗ ਰਹੇ ਨੇ ਔਰ ਉਹਨਾਂ ਦੇ ਹਵਨ ਹੋ ਰਹੇ ਨੇ ਔਰ ਝੰਡੇ ਚੜ੍ਹਾਏ ਜਾ ਰਹੇ ਨੇ। ਔਰ ਮੈਂ ਸ਼ਹਿਰ ਵਾਸੀਆਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈ ਹੋਵੇ। ਔਰ ਜਿਹੜੀ ਸਾਡੀ ਸ਼ੋਭਾ ਯਾਤਰਾ ਸੀ, ਦੋ ਚਾਰ ਦਿਨ ਤੋਂ ਨਹੀਂ, 6 ਤਰੀਕ ਨੂੰ ਹੋਣੀ ਸੀ ਔਰ ਜਿਹੜੀ ਮੌਸਮ ਦੇ ਕਾਰਨ ਸਾਡੇ ਪ੍ਰਧਾਨ ਗੋਕਲ ਜੀ, ਜਿਨ੍ਹਾਂ ਨੇ ਕਿਹਾ ਵੀ ਇਹ 8 ਤਰੀਕ ਨੂੰ ਕੱਢੀ ਜਾਏਗੀ ਔਰ ਕੱਲ 8 ਤਰੀਕ ਨੂੰ ਸ਼ੋਭਾ ਯਾਤਰਾ ਨਿਕਾਲੀ ਜਾਏਗੀ, ਉਹ ਜਿੱਥੇ ਉਹਨਾਂ ਦਾ ਥਾਂ ਥਾਂ ਤੇ ਸਵਾਗਤ ਹੋਏਗਾ ਔਰ ਬੜੀ ਹੁੰਮ ਕੇ ਜਿਨ੍ਹਾਂ ਨੂੰ ਨਹੀਂ ਵੀ ਸੱਦਾ ਦਿੱਤਾ ਗਿਆ, ਮੇਰੇ ਵੀਰ ਮੇਰੇ ਨਾਰਾਜ਼ ਨਾ ਹੋਣ ਔਰ ਹੁੰਮ ਹੁਮਾ ਕੇ ਸਾਡੀ ਸ਼ੋਭਾ ਯਾਤਰਾ ਨੂੰ ਚਾਰ ਚੰਦ ਲਾਉਣ। ਮੇਰਾ ਸੰਦੇਸ਼ ਇਹ ਹੈ ਕਿ ਸਾਰਿਆਂ ਨੂੰ ਮਿਲ ਜੁਲ ਕੇ ਚੱਲਣਾ ਚਾਹੀਦਾ ਹੈ। ਚਾਹੀਦਾ ਵਾ ਕਿ ਅਸੀਂ ਜਿਸ ਤਰ੍ਹਾਂ ਰਮਾਇਣ ਕਰਤਾ ਜੀ ਸ਼੍ਰੀ ਵਾਲਮੀਕ ਸਵਾਮੀ ਜੀ ਨੇ ਰਮਾਇਣ ਲਿਖੀ ਸੀ, ਉਹ ਆਪਣੀ ਸੱਚਾਈ ਤੇ ਤੁਰੇ ਸੀ ਔਰ ਸਾਨੂੰ ਵੀ ਉਹਨਾਂ ਦੇ ਪੂਰਨਿਆਂ ਤੇ ਤੁਰਨਾ ਚਾਹੀਦਾ ਵਾ। ਔਰ ਮੈਂ ਇੰਨਾ ਕੁਝ ਕਹਿੰਦੇ ਹੋਏ ਹੀ ਜੈ ਹਿੰਦ।